ਇਹ ਥਾਣਾ ਲੋਪੋਕੇ ਦੇ ਵਿੱਚ ਜਿਹੜਾ ਹੈ ਰਿਕਵਰੀ ਹੋਈ ਹੈ। ਟੋਟਲ ਹੈਰੋਇਨ ਦੀ ਰਿਕਵਰੀ ਜੋ ਹੈ ਉਹ ਦੋ ਸੌ ਦੋ ਕਿਲੋ ਸੱਤ ਸੌ ਗ੍ਰਾਮ ਦੇ ਕਰੀਬਨ ਹੈਗੀ ਹੈ। ਇਹਦੇ ਵਿੱਚ
ਦੋ ਕਿਲੋ ਸੱਤ ਸੌ।
ਇਹਦੇ ਵਿੱਚ ਜੋ ਕ- ਇਹ ਰਿਕਵਰੀ ਹੈ, ਇਹ ਸਾਰੀ ਦੀ ਸਾਰਾ ਸਾਡਾ ਆਪਰੇਸ਼ਨ ਜਿਹੜਾ ਸੀਗਾ ਇੰਟੈਲੀਜੈਂਸ ਬੇਸ ਸੀਗਾ। ਅ, ਸਾਡੇ ਸੋਰਸਸ ਵੱਲੋਂ ਵੀ ਇਹ ਅਸੀਂ ਐਕਟੀਵੇਟ ਕੀਤੇ ਹੋਏ ਸੀ, ਕਿਉਂਕਿ ਕਾਫੀ ਦਿਨਾਂ ਤੋਂ ਅ, ਅਜਨਾਲਾ ਸੈਕਟਰ ਦੇ ਵਿੱਚ ਤੇ ਬਾਰਡਰ ਦੇ ਖਾਸ ਕਰ ਜੋ ਰਾਜਾ ਸਾਂਸੀ ਤੋਂ ਅ, ਪ- ਪਰੇ ਦਾ ਸ- ਅ, ਜਿਹੜਾ ਖੇਤਰ ਹੈ, ਉਹ ਇਹਨਾਂ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਬਾਰਡਰ ਦੇ ਨਾਲ ਲੱਗਦੇ ਹੈ, ਇਹਨਾਂ ਦੇ ਵਿੱਚ ਡਰੋਨਸ ਦੀ ਕਾਫੀ ਮੂਵਮੈਂਟ ਰਹੀ ਹੈ। ਸਤਾਰਾਂ ਤਰੀਕ ਤੋਂ ਬਾਅਦ ਇਸ ਇਹ ਮੂਵਮੈਂਟ ਲਗਾਤਾਰ ਜਿਹੜੀ ਹੈ ਆਬਜ਼ਰਵ ਕੀਤੀ ਗਈ ਹੈ। ਇਸੇ ਦੇ ਤਹਿਤ ਹੀ ਥਾਣਾ ਲੋਪੋਕੇ ਅ, ਦੇ ਅੰਦਰ ਜਿਹੜੇ ਹੈਗੇ ਆ ਇਹ ਕਈ ਜਿਹੜੀ ਹੈ ਹੈਰੋਇਨ ਦੀ ਜਿਹੜੀ ਅਸਾਈਨਮੈਂਟਸ ਹੈ, ਉਹਨਾਂ ਦੀ ਸਾਨੂੰ ਖਬਰ ਸੀ ਤੇ ਅਸੀਂ ਆਪਣੇ ਜਿਹੜੇ ਹੈ ਸੋਰਸਸ ਤੇ ਆਪਣੀ ਇੰਟੈਲੀਜੈਂਸ ਜਿਹੜੀ ਹੈਗੀ ਹੈ ਉਹ ਅਸੀਂ ਐਕਟੀਵੇਟ ਕੀਤੀ ਹੋਈ ਸੀ। ਇਸੇ ਦੇ ਤਹਿਤ ਹੀ ਅ, ਜਿਹੜੀ ਹੈ ਇਹ ਦੋ ਕਿਲੋ ਸੱਤ ਸੌ ਗ੍ਰਾਮ ਦੇ ਕਰੀਬਨ ਜੋ ਹੈਰੋਇਨ ਹੈ ਉਹਦੀ ਰਿਕਵਰੀ ਹੋਈ ਹੈ। ਇਹ ਜੋ ਤਿੰਨ ਦੋਸ਼ੀ ਨੇ, ਅ, ਜਿਨ੍ਹਾਂ ਵਿੱਚੋਂ ਮੇਨ ਦੋਸ਼ੀ ਹੈਗੇ ਨੇ ਲਵਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਤੇ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ, ਇਹ ਦੋਨੋਂ ਅ, ਧਾਲੀਵਾਲ ਦੇ ਰਹਿਣੇ ਵਾਲੇ ਨੇ, ਤਰਨਤਾਰਨ ਦੇ। ਉਸ ਤੋਂ ਬਾਅਦ ਅ, ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ।
ਸਰ, ਦੂਸਰਾ ਨਾਮ ਬੋਲੋ, ਲਵਪ੍ਰੀਤ ਸਿੰਘ ਤੇ ਦੂਸਰਾ?
ਇਹਨਾਂ ਦੇ ਨਾਲ ਜੋ ਇਹਨਾਂ ਦਾ ਤੀਜਾ ਸਾਥੀ ਸੀ ਜਸਕਰਨ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਲਈਆਂ, ਜ਼ਿਲ੍ਹਾ ਤਰਨਤਾਰਨ। ਅ, ਇਹਨਾਂ ਤੋਂ ਅ, ਜ- ਅ, ਇਹ ਦੋ ਕਿਲੋਗ੍ਰਾਮ ਦੀ ਜਿਹੜੀ ਇਹ ਖੇਪ ਇਹ ਬਰਾਮਦ ਹੋਈ ਹੈ। ਇਹ ਇਹਨਾਂ ਕੋਲੋਂ ਅ, ਇੱਕ ਮੋਟਰਸਾਈਕਲ ਜਿਨ੍ਹਾਂ ਤੇ ਸਵਾਰ ਸੀਗੇ, ਜਿਹੜੀ ਇਹ ਡਿਲੀਵਰੀ ਕਰਨ ਜਾ ਰਹੇ ਸੀਗੇ, ਉਹ ਮੋਟਰਸਾਈਕਲ ਵੀ ਜਿਹੜਾ ਹੈ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ। ਇਸ ਦੇ ਵਿੱਚ ਜਿਹੜੇ ਫਾਰਵਰਡ ਬੈਕਵਰਡ ਲਿੰਕੇਜਸ ਨੇ, ਕਿਉਂਕਿ ਕਮਰਸ਼ੀਅਲ ਕੁਆਂਟਿਟੀ ਦੀ ਰਿਕਵਰੀ ਹੋਈ ਹੈ, ਮੋਰ ਓਵਰ ਸਾਡੇ ਵੱਲੋਂ ਬੜੀ ਮਾਈਨਿਊਟਲੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿੱਥੋਂ ਇਹ ਖੇਪ ਆਈ ਹੈ ਤੇ ਕਿੱਥੇ ਕਿੱਥੇ ਇਹ ਜਾਣ ਦੀ ਜਾਂ ਇਹਨਾਂ ਦੀ ਪਹੁੰਚਾਉਣ ਦੀ ਜਿਹੜਾ ਇਹਨਾਂ ਦਾ ਇਰਾਦਾ ਸੀ, ਉਹ ਸਾਰੇ ਐਂਗਲਸ ਜਿਹੜੇ ਨੇ ਪੁਲਿਸ ਬੜੇ ਮਾਈਨਿਊਟਲੀ ਜਿਹੜੀ ਹੈ ਉਹਨਾਂ ਨੂੰ ਚੈੱਕ ਕਰ ਰਹੀ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਸਾਨੂੰ ਇਹ ਅਜੇ ਹੈ ਕਿ ਇਹ ਪੂਰੀ ਦੀ ਪੂਰੀ ਜਿਹੜੀ ਖੇਪ ਹੈ ਇਹ ਅਲੱਗ-ਅਲੱਗ ਜਿਹੜੀ ਪਾਰਟਸ ਦੇ ਵਿੱਚ ਆਈ ਹੈ ਤੇ ਇਹਨਾਂ ਵੱਲੋਂ ਇਹ ਰਿਸੀਵ ਕੀਤੀ ਗਈ ਹੈ ਤੇ ਫਰਦਰ ਇਹਨਾਂ ਨੇ ਅੱਗੇ ਡਿਲੀਵਰ ਕਰਨੀ ਸੀ, ਉਹ ਅਜੇ ਪੂਰੀ ਨਹੀਂ ਹੋਈ ਹੈ। ਸਾਡੀ ਇਨਵੈਸਟੀਗੇਸ਼ਨ ਅਜੇ ਉਸ ਦਿਸ਼ਾ ਵੱਲ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਜਲਦੀ ਉਹਦੇ ਬਾਰੇ ਵੀ ਕੋਈ ਨਾ ਕੋਈ ਰਿਕਵਰੀ ਹੋ ਜਾਣੀ ਚਾਹੀਦੀ ਹੈ।
ਸਰ, ਜਿਹੜੀ ਇਹ ਹੈਰੋਇਨ ਸੀਗੀ, ਇਹ ਵਾਇਆ ਡਰੋਨ ਮੰਗਾਈ ਸੀ? ਔਰ ਸੈਕੰਡਲੀ ਇਹ ਕਿੰਨੇ ਚਿਰ ਤੋਂ ਜੁੜੇ ਸੀਗੇ ਇਸ ਮਾਮਲੇ ਦੇ ਵਿੱਚ ਔਰ ਕਦੋਂ ਡਿਲੀਵਰੀ, ਜਿਵੇਂ ਤੁਸੀਂ ਕਿਹਾ, ਮਤਲਬ ਇਹਨਾਂ ਦੇ ਫਿਰ ਲਿੰਕ ਪਹਿਲਾਂ ਵੀ ਸਪਲਾਈ ਕਰਦੇ ਹੋਣਗੇ ਜੀ?
ਦੇਖੋ ਜੀ, ਇਨਵੈਸਟੀਗੇਸ਼ਨ ਜੋ ਸਾਡੇ ਵੱਲੋਂ ਹੋਈ ਹੈ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਇਹ ਦੱਸਦੀ ਹੈ ਕਿ ਇਹ ਜਿਹੜੀ ਅਸਾਈਨਮੈਂਟਸ ਨੇ ਇਨ ਪਾਰਟਸ ਆਈਆਂ ਨੇ ਤੇ ਡਰੋਨ ਐਕਟੀਵਿਟੀ ਦੇ ਥਰੂ ਆਈਆਂ ਨੇ, ਤੇ ਜਿੱਥੋਂ ਤੱਕ ਇਹਨਾਂ ਦੀ ਐਸੋਸੀਏਸ਼ਨ ਹੈ ਤੇ ਇਹ ਕਈ ਮੋਡਿਊਲ ਦੇ ਵਿੱਚ ਕੰਮ ਕਰਦੇ ਨੇ। ਇਹ ਜਿਹੜਾ ਮੋਡਿਊਲ ਸੀਗਾ, ਅਸੀਂ ਇਹ ਚੈੱਕ ਕਰ ਰਹੇ ਹਾਂ ਕਿ ਇਸ ਮੋਡਿਊਲ ਦਾ ਜਿਹੜਾ ਹੈ ਜਿਹੜਾ ਰਿਸੀਵਿੰਗ ਤੇ ਜਿਹੜਾ ਡਿਲੀਵਰੀ ਅੱਗੇ ਹੋਣੀ ਸੀ, ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਇਹਨਾਂ ਦਾ ਰਾਬਤਾ ਸੀ। ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਅਸੀਂ ਇਹ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ ਤੇ ਜਿਵੇਂ ਜਿਵੇਂ ਸਾਹਮਣੇ ਆਏਗੀ, ਕਿਉਂਕਿ ਅਜੇ ਸਾਨੂੰ ਲੱਗਦਾ ਹੈ ਕਿ ਹੋਰ ਵੀ ਇਸ ਅਸਾਈਨਮੈਂਟ ਦਾ ਜਿਹੜਾ ਪਾਰਟ ਹੈ ਰਿਕਵਰ ਕਰਨਾ ਬਾਕੀ ਹੈ, ਉਸ ਵਾਲੇ ਪਾਸੇ ਅਸੀਂ ਲੱਗੇ ਹੋਏ ਹਾਂ ਤੇ ਜਲਦੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਰ, ਬਾਰਡਰ ਦੇ ਜਿਹੜੇ ਥਾਣੇ ਨੇ, ਅ, ਭਿੰਡੀ ਸੈਦਾਂ, ਕੰਬੋ, ਜਿਹੜਾ ਇਹ ਲੋਪੋਕੇ, ਰਮਦਾਸ ਤੇ ਅਜਨਾਲਾ ਜੀ, ਇੱਥੇ ਅ, ਕਾਫੀ ਡਰੋਨ ਦੀ ਮੂਵਮੈਂਟ ਰਹਿੰਦੀ।
ਲੋਪੋਕੇ।
ਪਲੱਸ ਪਿਛਲੇ ਸਮੇਂ 'ਚ ਅਸੀਂ ਜੋ ਦੇਖਿਆ ਕਿ ਤੁਸੀਂ ਵੀ ਕਾਫੀ ਮੂਵਮੈਂਟ ਵਧਾਈ ਹੈ ਜੀ। ਇਹ ਫਸਟ ਰਿਕਵਰੀ ਹੈ ਜਾਂ ਅ, ਤੁਹਾਨੂੰ ਲੱਗਦਾ ਕਿ ਹੋਰ ਵੀ ਆਪਰੇਸ਼ਨ ਚੱਲ ਰਹੇ ਨੇ, ਕਿਉਂਕਿ ਜਿਵੇਂ ਪੁਲਿਸ ਦੀ ਲਗਾਤਾਰ ਗਸ਼ਤ ਇਸ ਏਰੀਏ 'ਚ ਵਧੀ ਹੈ ਜੀ?
ਜੀ ਬਿਲਕੁਲ ਜੀ, ਅ, ਤੁਸੀਂ ਦੇਖੋਗੇ ਅ, ਇਹ ਜੁਲਾਈ ਅਗਸਤ ਦੇ ਵਿੱਚ ਕਾਫੀ, ਅਗਸਤ ਦੇ ਐਂਡ ਦੇ ਵਿੱਚ ਕਾਫੀ ਡਰੋਨ ਮੂਵਮੈਂਟ ਜਿਹੜੀ ਹੈ ਨੋਟਿਸ ਕੀਤੀ ਗਈ ਹੈ। ਉਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਮੂਵਮੈਂਟ ਵਧਾਉਣ ਦੀ, ਇਹ ਡੈਫੀਨੇਟਲੀ ਹੋਈ ਹੈ, ਸਾਡੇ ਵੱਲੋਂ ਹੋਈ ਹੈ, ਕਿਉਂਕਿ B S F being first line of defence ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਸੈਕਿੰਡ ਲਾਈਨ ਆਫ ਡਿਫੈਂਸ ਦੇ ਤੌਰ 'ਤੇ ਕੰਮ ਕਰ ਰਹੀ ਹੈ। ਸਾਡੇ ਵੱਲੋਂ ਸ਼ਿਫਟਿੰਗ ਨਾਕਾ ਜਿਹੜੇ ਆ ਉਹ ਟਾਈਮ ਟੂ ਟਾਈਮ ਲਗਾਏ ਜਾਂਦੇ ਆ ਤੇ ਉਹ ਜਿਹੜੇ ਸ਼ਿਫਟਿੰਗ ਨਾਕਾਜ਼ ਨੇ, ਉਹਨਾਂ ਦਾ ਸ਼ਿਫਟਿੰਗ ਕਰਨ ਦਾ ਜਿਹੜਾ ਅ, ਜਿਹੜਾ ਕਾਰਨ ਆ ਉਹ ਇਹੀ ਹੈ, ਕਿਉਂਕਿ ਇਹ ਜੋ ਅਸਾਈਨ ਜਿਹੜੇ ਕਨਸਾਈਨਮੈਂਟਸ ਨੇ, ਇਹ ਇਹ ਕਨਸਾਈਨਮੈਂਟਸ ਜਿਹੜੀ ਹੈ ਟਾਈਮ ਟੂ ਟਾਈਮ ਇਹਨਾਂ ਵੱਲੋਂ ਰਿਸੀਵ ਕੀਤੀਆਂ ਜਾਂਦੀਆਂ ਨੇ ਤੇ ਇਹ ਜੋ ਇਹਨਾਂ ਦੇ ਰੂਟਸ ਨੇ ਉਹ ਪਹਿਲਾਂ ਜਿਹੜੇ ਵੈਲ ਡਿਫਾਈਨਡ ਹੁੰਦੇ ਨੇ, ਪਰ ਇਹ ਰੂਟਸ ਅਲਟਰਨੇਟ ਰੂਟਸ ਹੋ ਗਏ ਇਹਨਾਂ ਦੇ ਜਾਂ ਹੋਰ ਕਿਸੇ ਰੂਟ ਰਾਹੀਂ ਇਹ ਉਹਨਾਂ ਉਹਨਾਂ ਰੂਟਸ ਰਾਹੀਂ ਇਹ ਅ, ਜਿਹੜੀ ਹੈ ਐਕਸੈਪਟ ਕਰਦੇ ਨੇ। ਸੋ ਟਾਈਮ ਟੂ ਟਾਈਮ ਜਿਹੜਾ ਹੈ ਸਾਡੇ ਇਹ ਨਾਕਾ ਜਿਹੜੇ ਨੇ ਸ਼ਿਫਟ ਹੁੰਦੇ ਰਹਿੰਦੇ ਨੇ according to our information and intelligence, ਤੇ ਉਸੇ ਦੇ ਤਹਿਤ ਹੀ ਜਿਸ ਤਰੀਕੇ ਨਾਲ ਇਹ ਰਿਕਵਰੀ ਹੋਈ ਹੈ ਤੇ ਇਹ ਇਹ ਵੀ ਜਿਹੜਾ ਹੈ ਅ, ਸਾਡੇ ਵੱਲੋਂ ਜਿਹੜੀ ਹੈ ਉਸੇ ਦੇ ਤਹਿਤ ਹੀ ਕੀਤੀ ਗਈ ਹੈ।
ਸਰ, ਇਹਨਾਂ ਦਾ ਮੁੱਢਲਾ ਕਾਰੋਬਾਰ ਕੀ ਸੀ?
ਇਹ ਸਾਰੀਆਂ ਜਿਹੜੀਆਂ, ਕਿਉਂਕਿ ਇਹ ਨੌਜਵਾਨ ਨੇ ਜੀ ਤੇ ਬੇਸਿਕਲੀ ਇਹ ਜਿਹੜਾ ਹੈਗਾ ਇਹਨਾਂ ਕੰਮਾਂ ਦੇ ਵਿੱਚ ਜਿਹੜੇ ਇਹ ਲਿਪਤ ਪਾਏ ਗਏ ਨੇ ਤੇ ਪਿੱਛੋਂ ਪਿਛੋਕੜ ਇਹਨਾਂ ਦਾ ਚੈੱਕ ਕੀਤਾ ਜਾ ਰਿਹਾ, ਜੋ ਵੀ ਇਹਨਾਂ ਦੇ ਪਿਛਲੇ ਪਰਚੇ ਨੇ, ਕ੍ਰਿਮੀਨਲ ਰਿਕਾਰਡ ਹੈ, ਉਹ ਸਾਰਾ ਇਕੱਠਾ ਕੀਤਾ ਜਾ ਰਿਹਾ।
ਜਿਹੜੇ ਕੱਲ ਪੰਜ ਵਾਲੇ, ਜਿਹੜੇ ਕੱਲ ਪੰਜ ਜਣੇ ਸਨ, ਉਹਨਾਂ ਨਾਲ ਲਿੰਕ ਨਹੀਂ ਕੋਈ ਮਿਲਿਆ ਜੀ?
ਖੁਦ ਵੀ ਐਡਿਕਟਡ ਹੈ ਸਰ?
ਨਹੀਂ, ਉਹ ਉਹ ਜੰਡਿਆਲਾ ਗੁਰੂ ਹੋਰ ਚੀਜ਼ ਸੀਗੀ।
ਸਰ, ਇਹ ਖੁਦ
ਉਹ ਜਿਹੜਾ ਹੈਗਾ ਉਹ ਇੱਕ ਥ੍ਰੈਟਨਿੰਗ ਜਿਹੜੀ ਹੈ ਕਾਲ ਸੀ, ਐਕਸਟੋਰਸ਼ਨ ਵਾਸਤੇ ਕੀਤੀਆਂ ਗਈਆਂ ਸਨ, ਜਿਹਦੇ ਵਿੱਚ ਜਿਹੜਾ ਹੈ ਗੁਰਿੰਦਰ ਮੇਨ ਕਨਸਪੀਰੇਟਰ ਜਿਹੜਾ ਸੀਗਾ ਅਲੋਂਗ ਵਿਦ ਰਮਨਜੀਤ ਸਿੰਘ ਤੇ ਬਾਕੀ ਜਿਹੜੇ ਸ- ਇਹਨਾਂ ਦੇ ਸਾਥੀ ਸੀਗੇ, ਉਹ ਉਸ ਏਰੀਏ ਦੇ ਸੀਗੇ ਤੇ ਉਹਨਾਂ ਦਾ ਜਿਹੜਾ ਹੈਗਾ ਵੱਖਰਾ ਇੱਕ ਐਕਸਟੋਰਸ਼ਨ ਦਾ ਜਿਹੜਾ ਹੈਗਾ ਉਹ ਮੰਤਵ ਸੀ।
ਸਰ, ਜਿਹੜਾ ਇਹ ਰਮਦਾਸ ਵਾਲਾ ਏਰੀਆ ਜੀ, ਤੁਸੀਂ ਉਸ ਦਿਨ ਗਏ ਵੀ ਸੀ ਜਿੱਥੇ ਅ, ਦਰਿਆ ਤੁਹਾਡੀ ਟੀਮਾਂ ਉਸ ਏਰੀਏ ਦੇ ਵਿੱਚ ਬੜੇ ਬੜੇ ਸੈਂਸਿਟਿਵ ਜਿਹੇ ਪੁਆਇੰਟ ਹੈ ਜਿੱਥੋਂ ਕਿ ਉਹ ਕ੍ਰਾਸ ਵੀ ਕਰ ਦਿੰਦੇ, ਪੈਲੀ ਵੀ ਉੱਥੇ ਹੈ ਜੀ। ਉਸ ਏਰੀਏ 'ਤੇ ਤੁਹਾਡੀ ਕਿਵੇਂ ਦੀ ਆਪਰੇਸ਼ਨ ਕਿਵੇਂ ਚਲਾ ਰਹੇ ਹੋ ਤੁਸੀਂ ਖਾਸ?
ਅ, ਦੇਖੋ ਜੀ, ਉਹ ਜਿਹੜਾ ਏਰੀਆ ਹੈ ਬੜਾ ਚੈਲੰਜਿੰਗ ਹੈ ਸਾਡੇ ਲਈ, ਕਿਉਂਕਿ ਉੱਥੇ ਰਾ- ਜਿਹੜਾ ਦਰਿਆ ਹੈ ਉਹ ਦਰਿਆ ਕਾਫੀ ਵਾਰ ਆਈ ਬੀ ਦੇ ਪਾਰ ਚਲੇ ਜਾਂਦਾ, ਫਿਰ ਬਾਰਡਰ ਤੇ ਥਰੂ ਇੰਡੀਆ 'ਚ ਐਂਟਰ ਕਰਦਾ, ਪੰਜਾਬ 'ਚ ਐਂਟਰ ਕਰਦਾ ਹੈ।
ਹੂੰ।
ਕਾਫੀ ਉਹਦੇ ਜੋ ਹੈਗੇ ਆ ਉਹ ਜਿਹੜੇ ਵਲਵਲੇ ਨੇ, ਅਤੇ ਸਾਡੇ ਲਈ ਬੜਾ ਚੈਲੰਜਿੰਗ ਹੋ ਜਾਂਦਾ, ਕਿਉਂਕਿ ਜਦੋਂ ਵੀ ਬਰਸਾਤਾਂ 'ਚ ਪਾਣੀ ਜਿਹੜਾ ਹੈ ਜ਼ਿਆਦਾ ਚੜ੍ਹ ਜਾਂਦਾ, ਉਹਦੇ ਸਮਗਲਿੰਗ ਦੇ ਚਾਂਸਸ ਵੀ ਜ਼ਿਆਦਾ ਵੱਧ ਜਾਂਦੇ ਆ। ਅਤੇ ਸਾਡੇ ਵੱਲੋਂ ਟੀਮਾਂ ਵੀ ਜਿਹੜੀਆਂ ਟਾਈਮ ਟੂ ਟਾਈਮ ਜਿਹੜੀਆਂ ਡਿਪਿਊਟ ਕੀਤੀਆਂ ਜਾਂਦੀਆਂ, ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹ ਪਾਣੀ ਚੜ੍ਹਨ ਦੇ ਨਾਲ ਜਿਹੜੀ ਸਮਗਲਿੰਗ ਦਾ ਜਿਹੜੀ ਇਹ ਐਕਟੀਵਿਟੀ ਹੈ, ਕਿਉਂਕਿ ਉਹ ਵੱਧ ਜਾਂਦੀ ਹੈ, ਉਸ 'ਤੇ ਪੂਰੀ ਜਿਹੜੀ ਹੈ ਨਜ਼ਰ ਰੱਖੀ ਜਾਵੇ। ਇਸ ਵਾਰ ਵੀ ਅਸੀਂ ਕਾਫੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਅਤੇ ਨੰਬਰ ਆਫ ਜਿਹੜੇ ਅਟੈਂਪਟਸ ਹੈ ਸਮਗਲਿੰਗ ਦੇ, ਉਹ ਕਾਫੀ ਘਟੇ ਵੀ।
ਸਰ, ਇਹਨਾਂ ਦੀ ਕੋਈ ਹੁਣ ਪ੍ਰਾਪਰਟੀ ਦੇ ਉੱਪਰ ਵੀ ਜਿਹੜੀ ਛਾਣਬੀਣ ਕੀਤੀ ਜਾ ਰਹੀ ਹੈ ਕੋਈ?
ਸਰ, ਜਿਹੜੇ ਹੂੰ
ਜੀ ਹਾਂ, ਇਹ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ ਹੈ, ਕਲੀਅਰ ਕੱਟ ਕੇਸ ਹੈ, ਅਤੇ ਇਹਦੇ ਵਿੱਚ ਜਿਹੜਾ ਹੈ ਸਾਡੇ ਸੀਨੀਅਰ ਆਫਸਰਸ ਵੱਲੋਂ, ਡੀ ਜੀ ਪੀ ਸਾਹਿਬਾਨ ਵੱਲੋਂ ਕਲੀਅਰ ਕੱਟ ਡਾਇਰੈਕਸ਼ਨਸ ਨੇ ਕਿ ਜਿਹੜੀ ਵੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਖੇਪ ਬਰਾਮਦ ਹੁੰਦੀ ਹੈ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਜੋ ਵੀ ਜਾਇਦਾਦ ਹੈ ਉਹਦੀ ਉਹਨੂੰ ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਜਿਹੜਾ ਹੈ ਕੰਪੀਟੈਂਟ ਅਥਾਰਟੀ ਦਿੱਲੀ ਭੇਜ ਕੇ ਉਹਦੀ ਫਰੀਜ਼ਿੰਗ ਕਰਵਾਈ ਜਾਵੇ।
ਕਿੰਨੇ ਚਿਰ ਦੇ ਨਾਲੇ ਭੇਜਣਾ ਹੁੰਦਾ?
ਅਤੇ
ਤੁਸੀਂ ਕਿਸੇ ਵੇਲੇ ਵੀ ਭੇਜ ਸਕਦੇ ਜੀ ਜਾਂ ਇਹਨੂੰ ਟਰਾਇਲ ਬੇਸ ਤੇ ਦੇਖਦੇ ਹੋ ਉਹਦਾ?
ਜਿਵੇਂ ਹੁਣ ਇਹ ਜਿਹੜਾ ਹੈ ਸਾਡੇ ਕੋਲ ਇਹ ਦੋਸ਼ੀ ਜਿਹੜੇ ਹੈ ਇਹ ਅਸੀਂ ਗ੍ਰਿਫਤਾਰ ਕਰ ਲਿਆ, ਇਹਨਾਂ ਕੋਲੇ ਰਿਕਵਰੀ ਹੋਈ ਹੈ, ਅਸੀਂ ਕੇਸ ਬਣਾਵਾਂਗੇ। ਕੇਸ ਬਣਾਉਣ ਦੇ ਲਈ ਪਹਿਲਾਂ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਰੈਵਨਿਊ ਡਿਪਾਰਟਮੈਂਟ ਤੋਂ ਜਾਂ ਕਿਸੇ ਹੋਰ ਵੀ ਕੰਸਰਨ ਡਿਪਾਰਟਮੈਂਟ ਤੋਂ ਜਿਹਤੋਂ ਅਸੀਂ ਉਹ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਾਉਣਾ, ਆਈਡੈਂਟੀਫਾਈ ਕਰਾ ਕਰਾ ਕੇ ਉਸ ਦੇ ਨਾਲ ਜੋ ਵੀ ਇਸੈਂਸ਼ੀਅਲ ਡਾਕੂਮੈਂਟਸ ਲੱਗਣੇ ਹੈ ਅਤੇ ਤਸਦੀਕੀ ਹੋਣੀਆਂ ਨੇ, ਉਹ ਸਾਰਾ ਕੁਝ ਕਰਵਾ ਕੇ ਅਸੀਂ ਫਿਰ ਉਹ ਦਿੱਲੀ ਭੇਜਾਂਗੇ।
ਸਰ, ਇਹ ਕਿੰਨੀ ਦੇਰ ਤੋਂ ਮਤਲਬ ਇਸ ਕਾਰੋਬਾਰ ਦੇ ਨਾਲ ਜੁੜੇ ਸੀ, ਕਿ ਮੁੱਢਲੀ ਜਾਂਚ ਪਤਾ ਲੱਗਿਆ?
ਸਰ ਇਹ ਐ-
ਦੇਖੋ ਜੀ, ਇਹ ਜਿਹੜੇ ਹੈ ਕਿਉਂਕਿ ਇਹ ਨੌਜਵਾਨ ਨੇ ਜੀ, ਅਜੇ ਜੋ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਅਜੇ ਬਹੁਤੀ ਇਹਨਾਂ ਦੇ ਵੱਲੋਂ ਕੋਈ ਖੁਲਾਸੇ ਨਹੀਂ ਹੋਏ, ਕਿਉਂਕਿ ਅੱਜ ਜਿਵੇਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਇਹਨਾਂ ਦਾ ਲਿਆ ਹੈ ਅਤੇ ਰਿਮਾਂਡ ਤੋਂ ਬਾਅਦ ਇਹਨਾਂ ਦੀ ਚੰਗੀ ਤਰ੍ਹਾਂ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ।
ਸਰ, ਇਹਦੇ ਵਿੱਚ ਜਿਹੜਾ ਬੀਐਨਐਸ ਦੀਆਂ ਧਾਰਾ ਆਈਆਂ ਜੀ, ਇਹ ਐਨਡੀਪੀਐਸ ਦੇ ਵਿੱਚ ਵੀ ਕੋਈ ਸੰਸ਼ੋਧਨ ਹੈ ਜਾਂ ਐਨਡੀਪੀਐਸ ਤਹਿਤ ਹੀ ਇਹਦਾ ਮਾਮਲਾ ਦਰਜ ਕੀਤਾ ਗਿਆ ਜਾਂ ਕੋਈ ਸੈਪਰੇਟ ਸੈਂਕਸ਼ਨ ਹੈ?
ਨਹੀਂ, ਇਹ ਇਹ ਜਿਹੜਾ ਹੈ ਫਿਲਹਾਲ ਜਿਹੜਾ ਹੈ ਐਨ ਡੀ ਪੀ ਐਸ ਦੇ ਵਿੱਚ ਇਹਦਾ ਜਿਹੜਾ ਹੈ ਅਸੀਂ ਇਹਦਾ ਕਾਰਵਾਈ ਕੀਤੀ ਹੈ। ਸੈਕੰਡਲੀ ਜਿਹੜਾ ਹੈ ਕਿਉਂਕਿ ਇਹਨਾਂ ਦਾ ਮੋਟਰਸਾਈਕਲ ਵੀ ਸੀਗਾ, ਉਹ ਵੀ ਵਿੱਚ ਅਸੀਂ ਪਾਇਆ, ਕਿਉਂਕਿ ਉਹ ਜਿਹੜਾ ਯੂਜ਼ ਫॉर ਕ੍ਰਾਈਮ ਹੈਗਾ, ਕ੍ਰਿਮੀਨਲ ਐਕਟੀਵਿਟੀ ਯੂਜ਼ ਕੀਤਾ ਇਹਨਾਂ ਨੇ। ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕਹੀ B N S, B N S ਦੇ ਵਿੱਚ ਕਿਉਂਕਿ ਕਾਫੀ ਜਿਹੜੀਆਂ ਹੈ ਧਾਰਾਵਾਂ ਜਿਹੜੀਆਂ ਐਡ ਵੀ ਕੀਤੀਆਂ ਗਈਆਂ ਨੇ, ਸੰਸ਼ੋਧਨ ਹੋਏ ਨੇ, ਉਹਦੇ ਵਿੱਚ ਕਈ ਧਾਰਾਵਾਂ ਨੇ, ਜਿਵੇਂ ਤੁਸੀਂ ਵਨ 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 ਦੀ ਗੱਲ ਤੁਸੀਂ ਗੱਲ ਕੀਤੀ ਸੀ, ਉਹਦੇ ਵਿੱਚ ਔਰਗਨਾਈਜ਼ਡ ਕ੍ਰਾਈਮ ਦੀ ਗੱਲ ਹੋਈ ਹੈ, ਉਹ ਬੜੀ ਸਖਤ ਧਾਰਾ ਹੈ ਅਤੇ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੈ ਕਿ ਇਹਦਾ ਯੂਜ਼ ਕੀਤਾ ਜਾ ਸਕਦਾ for the welfare of society ਅਤੇ ਡੈਟਰੈਂਸ ਆਫ ਕ੍ਰਾਈਮ, ਅਸੀਂ ਉਹ ਕਰਾਂਗੇ।
ਜੀ ਜੀ ਸਰ, ਜਦੋਂ ਦੇ ਅਹ, ਆਖਰੀ ਸਵਾਲ ਤੇ ਆਉਂਦੇ ਹਾਂ ਆਪਾਂ, ਜਦੋਂ ਦਾ ਐ- ਤ- ਤੁਸੀਂ ਚਾਰਜ ਲਿਆ ਜੀ ਐਨਡੀਪੀਐਸ ਦੇ ਵਿੱਚ, ਅਸੀਂ ਦੇਖ ਰਹੇ ਹਾਂ ਕਿ ਤੁਸੀਂ ਪ੍ਰਾਪਰਟੀ ਫਰੀਜ਼ ਕਰਾਈ ਹੈ, ਜਿਸ ਕਰਕੇ ਸਾਰਿਆਂ ਦਾ ਧਿਆਨ ਹੁਣ ਇਹਨਾਂ ਕੇਸਾਂ ਤੇ ਆ ਗਿਆ। That means ਕਿ ਐਨਡੀਪੀਐਸ ਦੇ ਉੱਤੇ ਤੁਸੀਂ ਤੁਹਾਡੀ ਫੋਰਸ ਕਾਫੀ ਕੰਮ ਕਰ ਰਹੀ ਨਾਕੇਬੰਦ, ਪਰ ਜਿਹੜੀ ਟੀਮ ਹੈ ਸਰ, ਜਿਹੜੀਆਂ ਟੀਮਾਂ ਵੀ ਤੁਹਾਡੇ ਨਾਲ ਪੁਲਿਸ ਮੁਲਾਜ਼ਮ ਨੇ, ਦੇਖੋ ਉਹਨਾਂ ਦੀ ਤੇ ਤੁਸੀਂ ਪ੍ਰਾਪਰਟੀ ਫਰੀਜ਼ ਕਰਾ ਲਈ, ਬਟ ਜਿਹੜੇ ਤੁਹਾਡੇ ਮੁਲਾਜ਼ਮ ਲਗਾਤਾਰ ਲੱਗੇ ਨੇ, ਇਹਨਾਂ ਨੂੰ ਮੋਟੀਵੇਟ ਕਰਨ ਦੇ ਲਈ, ਕਿਉਂਕਿ ਕਈ ਵਾਰੀ ਸਰਟੀਫਿਕੇਟ ਵੀ ਮਿਲਦੇ ਨੇ। ਮੇਰਾ ਸਵਾਲ ਇਹ ਪ- ਪੁਲਿਸ ਮੁਲਾਜ਼ਮਾਂ ਦੇ ਲਈ ਕਿ ਇਹਨਾਂ ਦੀਆਂ ਵੀ ਕਈ ਵਾਰੀ ਰਹਿ ਜਾਂਦੀਆਂ ਜੀ, ਜਿਵੇਂ ਪ੍ਰਮੋਸ਼ਨਸ ਪੈਂਡਿੰਗ ਰਹਿੰਦੀ, ਜਿਹੜੇ ਕੰਮ ਕਰਦੇ ਨੇ, ਇਸ ਪਾਸੇ ਵੀ ਸਰ ਤੁਹਾਡਾ ਧਿਆਨ ਹੈ? ਜਿਹੜੇ ਮੁਲਾਜ਼ਮ ਅੱਛਾ ਕੰਮ ਕਰਦੇ ਨੇ, ਇਹਨਾਂ ਨੂੰ ਸਮੇਂ-ਸਮੇਂ ਤੇ, ਕਿਉਂਕਿ ਜਿਹੜੀ ਟੀਮਾਂ ਤੁਹਾਡੇ ਕੋਲ ਬੈਠੇ ਨੇ ਇਸ ਵਕਤ ਸਾਰੇ ਅਧਿਕਾਰੀ ਫੀਲਡ ਦੇ ਵਿੱਚ ਚੰਗੀ ਤਰ੍ਹਾਂ ਕੰਮ ਕਰਨ ਵਾਲੇ ਨੇ, ਮੈਂ ਤਾਂ ਕਰਕੇ ਕਹਿ ਰਿਹਾ।
ਅ, ਦੇਖੋ ਜੀ, ਜਿੱਥੋਂ ਤੱਕ ਰਿਵਾਰਡ ਤੇ ਅਵਾਰਡ ਦਾ ਸਵਾਲ ਹੈ, ਡੀਜੀਪੀ ਸਾਹਿਬ ਵੱਲੋਂ ਬੜਾ ਸਾਡੇ ਲਈ ਕਲੀਅਰ ਕੱਟ ਇੱਕ ਸੰਦੇਸ਼ ਹੈ ਕਿ ਜਿੱਥੇ ਅਸੀਂ ਕੰਮ ਕਰਾਂਗੇ ਤੇ ਵਧੀਆ ਕੰਮ ਕਰਾਂਗੇ ਤੇ ਸਾਡੀ ਟੀਮ ਜਿਹੜੀਆਂ ਵਧੀਆ ਕੰਮ ਕਰਨ ਕਰਨਗੀਆਂ, ਉਹਨਾਂ ਨੂੰ ਰਿਵਾਰਡ ਤੇ ਅਵਾਰਡ ਜੋ ਉਹਨਾਂ ਦੇ ਬਣਦੇ ਉਹ ਦਿੱਤੇ ਜਾਣਗੇ। ਪਰ ਜਿੱਥੇ ਵੀ ਕੁਤਾਹੀ ਹੋਏਗੀ, ਉੱਥੇ ਸਖਤ ਐਕਸ਼ਨ ਵੀ ਲਿਆ ਜਾਏਗਾ। ਜਿੱਥੇ ਕਿਤੇ ਕਿਤੇ ਕਿਸੇ ਮੁਲਾਜ਼ਮ ਦੀ ਕਟਿੰਗ ਐਜ ਲੈਵਲ ਤੇ ਕੋਈ ਮਿਲੀ ਭੁਗਤ ਸਾਹਮਣੇ ਆਉਂਦੀ ਹੈ, ਉੱਥੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਤੇ ਜਿੱਥੇ ਤੱਕ ਹੋ ਸਕਦਾ ਡਿਸਮਿਸਲ ਤੱਕ ਵੀ ਉਹਨੂੰ ਪਹੁੰਚਾਇਆ ਜਾਵੇਗਾ।
ਜੇ ਮਤਲਬ ਜਿਹੜਾ ਅੱਛਾ ਕੰਮ ਕਰਨਗੇ ਉਹਨਾਂ ਨੂੰ ਚੰਗਾ ਰਿਵਾਰਡ ਜਿਹੜਾ। ਸਰ, ਕੱਲ੍ਹ ਚਾਟੀਵਿੰਡ ਵਾਲੇ ਕੇਸ 'ਚ ਕੋਈ ਲੱਗਾ ਪਤਾ ਜੀ, ਉਹ ਦੱਸ ਸਕਦੇ ਹੋ?
ਜੀ, ਉਹਦੇ ਵਿੱਚ ਅਸੀਂ ਸੱਤ ਅੱਠ ਕਿਲੋਮੀਟਰ ਤੱਕ ਜਿਹੜਾ ਸੀਸੀਟੀਵੀ ਫੁਟੇਜਸ ਜਿਹੜੇ ਹੈਗੇ ਆ, ਉਹ ਅਸੀਂ ਖੰਗਾਲ ਲਏ ਨੇ। ਸਾਨੂੰ ਕਈ ਚੀਜ਼ਾਂ ਦਾ ਤਾਂ ਪਤਾ ਲੱਗਿਆ।
ਸਾਹਮਣੇ ਦੇਖ ਕੇ ਸਰ।
ਉਹਦੇ ਵਿੱਚ ਇੱਕ ਦੋ ਗੈਂਗਸ ਜਿਹੜੇ ਆਈਡੈਂਟੀਫਾਈ ਵੀ ਹੋ ਰਹੇ ਨੇ, ਮੋਡਸ ਆਪਰੈਂਡੀ ਦੇ ਆਧਾਰ ਤੇ ਵੀ ਅਸੀਂ ਜਿਹੜੇ ਚੀਜ਼ਾਂ ਦੀ ਜਿਹੜੀ ਹੈ ਨਿਸ਼ਾਨਦੇਹੀ ਕਰ ਰਹੇ ਹਾਂ ਤੇ ਜਲਦੀ ਉਹਦੇ ਵਿੱਚ ਕੋਈ ਨਾ ਕੋਈ ਜਿਹੜੀ ਹੈਗੀ ਹੈ, ਜੋ ਵੀ ਅੱਗੇ ਫਰਦਰ ਡਿਵੈਲਪਮੈਂਟ ਹੁੰਦੀ ਹੈ, ਉਹ ਸਾਂਝੀ ਕੀਤੀ ਜਾਏ।
ਚੰਡੀ ਸਰ, ਇੱਕ ਛੋਟਾ ਜਿਹਾ ਸਵਾਲ ਹੈ ਕਿ ਆਪਣੇ ਅਫਸਰ ਵੀ, ਮੁਲਾਜ਼ਮ ਵੀ ਇੰਨੀ ਮਿਹਨਤ ਕਰਦੇ ਨੇ, ਚਾਰ ਚਾਰ ਪੰਜ ਪੰਜ ਦਿਨ, ਹਫ਼ਤਾ ਵੀ ਨਿਕਲ ਜਾਂਦਾ, ਦਿਨ ਰਾਤ ਉਹਨਾਂ ਨੂੰ ਟਰੇਸ ਕਰਦਿਆਂ ਕਰਦਿਆਂ, ਇਹ ਫਿਰ ਕੇਸ ਚੋਂ ਨਿਕਲ ਜਾਂਦੇ ਨੇ, ਟ੍ਰਾਇਲ ਚੋਂ ਨਿਕਲ ਜਾਂਦੇ ਨੇ, ਤੇ ਇਹਦੇ ਵਾਸਤੇ ਕੋਈ ਕੋਈ ਸਖਤ ਐਕਸ਼ਨ ਹੋਵੇ?
ਨਹੀਂ, ਅਸੀਂ ਜਿਹੜਾ ਹੈ ਅ, ਜਿਵੇਂ ਤੁਸੀਂ ਗੱਲ ਕਰਦੇ ਹੋ, ਟਰਾਇਲ ਚੋਂ ਨਿਕਲਣਾ ਬੜਾ ਸੌਖਾ ਕੰਮ ਨਹੀਂ ਹੈ ਜੀ, ਤੇ ਐਵੀਡੈਂਸ ਬੇਸਡ ਪੁਲਿਸਿੰਗ ਕਰਾਂਗੇ ਤੇ ਐਵੀਡੈਂਸ ਨੂੰ ਔਨ ਫਾਈਲ ਲੈ ਕੇ ਆਵਾਂਗੇ, ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਤੇ ਇਸ ਦੇ ਨਾਲ ਜਿਹੜੇ ਹੈ ਟਰਾਇਲ ਦੇ ਵਿੱਚ ਉਹ ਬਰੀ ਹੋਣ ਦੇ ਚਾਂਸਸ ਘੱਟ ਜਾਂਦੇ ਨੇ। ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਅਸੀਂ ਜਿਹੜਾ ਹੈ ਟਰਾਇਲ ਨੂੰ ਮੁਕੰਮਲ ਕਰਾ ਕੇ ਦੋਸ਼ੀ ਨੂੰ ਉਸ ਦੀ ਜਿਹੜੀ ਹੈ ਸਜ਼ਾ ਦਵਾਈਏ ਤੇ ਜਿਹੜਾ ਹੈ ਸਮਾਜ ਨੂੰ ਜਿਹੜਾ ਹੈ ਕ੍ਰਾਈਮ ਤੋਂ ਮੁਕਤ ਕਰਨ ਦੀ ਕੋਸ਼ਿਸ਼ ਕਰੀਏ।
ਸਰ, ਜਿਹੜੀ ਡਰਾਈ ਫਰੂਟ ਦੀ ਲੁੱਟ ਹੋਈ, ਉਹ 'ਚ ਕੀ ਅਪਡੇਟ ਆਈ ਹੈ ਕੁਝ?
ਉਹ ਦੱਸ ਦਿੱਤੀ ਹੈ ਜੀ।
ਸਰ, ਪਤਾ ਲੱਗਾ ਵੀ ਕੋਈ ਦੋਸ਼ੀ ਫੜੇ ਗਏ ਨੇ?
ਨਹੀਂ, ਉਹਦੇ ਵਿੱਚ ਡਿਵੈਲਪਮੈਂਟ ਹੈ। ਉਹਦੇ 'ਚ ਡਿਵੈਲਪਮੈਂਟ ਰੀਸੈਂਟ ਇਹ ਹੈ ਕਿ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਗਏ ਹਾਂ। ਜਿਹੜੇ ਦੋਸ਼ੀ ਨੇ, ਉਹਨਾਂ ਦੀ ਕਲੀਅਰ ਇਮੇਜਸ ਜਿਹੜੀਆਂ ਹੈ ਆਉਣੇ ਵਾਲੀਆਂ ਨੇ ਸਾਡੇ ਕੋਲ, ਕਿਉਂਕਿ ਅ, ਕਈ ਸੀਸੀਟੀਵੀ ਕੈਮ ਕੈਮਰੇ ਜੋ ਹੈਗੇ ਸੀ, ਉਹ ਕਲੀਅਰ ਕੱਟ ਉਹਨਾਂ 'ਚ ਇਮੇਜਸ ਆਈਆਂ ਨਹੀਂ ਸਨ। ਉਸ ਤੋਂ ਇਲਾਵਾ ਜਿਹੜਾ ਹੈਗਾ ਮੋਡਸ ਆਪਰੈਂਡਾਈ ਦੇ ਆਧਾਰ 'ਤੇ ਤੇ ਗੈਂਗਸ ਆਈਡੈਂਟੀਫਾਈ ਕੀਤੇ ਗਏ ਨੇ ਜੋ ਪਹਿਲਾਂ ਵੀ ਇੱਦਾਂ ਦੀ ਵਾਰਦਾਤਾਂ ਕਰਦੇ ਰਹੇ ਨੇ। ਸੋ ਸਾਡੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਸ ਦੇ ਨਾਲ ਹੀ ਛੇਤੀ ਕੋਈ ਨਾ ਕੋਈ ਰਿਜ਼ਲਟ ਦਿੱਤਾ ਜਾਏਗਾ।
ਸਰ, ਵੈਸੇ ਲੁੱਟ ਹੋਈ ਕਿੰਨੇ ਕਰੋੜ ਦੀ?
ਇਹਦੇ ਵਿੱਚ ਅਲੱਗ-ਅਲੱਗ ਹੈ ਜੀ, ਕਿਉਂਕਿ ਇਹ ਲੁੱਟ ਕੋਈ ਅਚਨਚੇਤ ਨਹੀਂ ਹੈ, ਬੜੇ ਪਲਾਨ ਤਰੀਕੇ ਨਾਲ ਹੋਈ ਹੈ, ਬੜਾ ਇਨਫੋਰਮਡ ਤਰੀਕੇ ਨਾਲ ਹੋਈ ਹੈ। ਕੋਈ ਨਾ ਕੋਈ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੋਅ ਕਰਦੀ ਹੈ, ਇਨਵੋਲਵਮੈਂਟ ਹੈ, ਕਨਾਈਵੈਂਸ ਹੈ। ਸੈਕੰਡਲੀ, ਇਹਦੇ ਵਿੱਚ ਅ, ਅਲੱਗ-ਅਲੱਗ ਤਰ੍ਹਾਂ ਦਾ ਡਰਾਈ ਫਰੂਟ ਗਿਆ, ਅੰਜੀਰ, ਕਾਲੀ ਮਿਰਚ ਵੀ ਗਈ ਹੈ, ਕਾਜੂ ਬਦਾਮ ਗਏ ਨੇ ਤੇ ਸਪੈਸੀਫਿਕ ਗੱਟੇ ਗਏ ਨੇ, ਜਿਵੇਂ ਸਪੈਸੀਫਿਕ ਲੋਕੇਸ਼ਨ ਤੋਂ ਚੱਕੇ ਗਏ ਨੇ, ਕਿਸੇ ਹੋਰ ਸਮਾਨ ਨੂੰ ਹੱਥ ਨਹੀਂ ਲਾਇਆ ਗਿਆ। ਤੇ ਇਹ ਬੜੀ ਪਿਕੂਲੀਅਰ ਜਿਹੀ ਚੀਜ਼ ਸਾਡੇ ਸਾਹਮਣੇ ਇਨਵੈਸਟੀਗੇਸ਼ਨ 'ਚ ਆਈ ਹੈ ਤੇ ਇਹ ਇੱਕ ਅਲੱਗ ਤਰੀਕੇ ਦਾ ਕੇਸ ਹੈ, ਪਰ ਜਲਦੀ ਸੋਲਵ ਕਰ ਲਿਆ ਜਾਏਗਾ।
ਸਰ, ਵੈਸੇ ਲੁੱਟ ਜਿਹੜੀ ਹੋਈ ਹੈ, ਲੱਖਾਂ ਦੀ ਹੋਈ ਕਿ ਕਰੋੜਾਂ ਦੀ ਹੋਈ?
ਨਹੀਂ, ਇੱਦਾਂ ਦੀ ਕੋਈ ਅਜੇ ਗੱਲ ਨਹੀਂ ਹੈ, ਕਰੋੜਾਂ ਵਾਲੀ ਗੱਲ ਕੋਈ ਨਹੀਂ ਹੈ ਇਹਦੇ 'ਚ।
ਚਲੋ ਸਰ, ਇਹਦਾ ਦੱਸ ਦਿਓ ਜਦੋਂ ਵੀ ਹੋਏਗੀ ਸਾਰੀ ਨਾ ਮੀਡੀਆ ਨੂੰ।
ਹਾਂਜੀ।
Wait, wait, wait.